ਦੋ ਸਾਲ ਹੋਏ ਨੇ ਸਰਕਾਰ ਬਣੀ ਨੂੰ ਤੁਹਾਡੀ ਆਪਣੀ। ਸਕੂਲ ਆਫ ਐਮੀਨੈਂਸ ਖੁੱਲ ਗਏ, ਆਮ ਆਦਮੀ ਕਲੀਨਿਕ ਅੱਠ ਸੌ ਉਨੱਤੀ ਖੁੱਲ ਗਏ, ਡੇਢ ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ। ਸਾਰੇ ਟੈਸਟ ਫ੍ਰੀ ਨੇ, ਸਾਰੀਆਂ ਦਵਾਈਆਂ ਫ੍ਰੀ ਨੇ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਗੁਰੂ ਕੀ ਧਰਤੀ ਹੈ, ਮੈਂ ਝੂਠ ਨਹੀਂ ਬੋਲਦਾ। ਇੱਕ ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਦੱਸ ਦਿਓ ਕਿ ਨੌਕਰੀ ਲੈਣ ਵੇਲੇ ਕਿਸੇ ਦਾ ਇੱਕ ਰੁਪਈਆ ਲੱਗਿਆ ਹੋਵੇ। ਨੱਬੇ ਪਰਸੈਂਟ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ, ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰਾਂਗੇ। ਇਸ ਤੋਂ ਪਹਿਲਾਂ ਸਿਰਫ ਇੱਕੀ ਪਰਸੈਂਟ ਨਹਿਰੀ ਪਾਣੀ ਵਰਤਿਆ ਜਾਂਦਾ ਸੀ, ਜਦੋਂ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ। ਇੱਕੀ ਪਰਸੈਂਟ ਇੱਕੀ ਪਰਸੈਂਟ ਇੱਕੀ ਪਰਸੈਂਟ ਨਹਿਰੀ ਨਹਿਰੀ ਪਾਣੀ ਖੇਤਾਂ 'ਚ ਜਾਂਦਾ ਸੀ। ਅੱਜ ਉਨਾਹਠ ਪਰਸੈਂਟ ਹੋ ਗਿਆ। ਅਗਲੇ ਅਕਤੂਬਰ 'ਚ, ਐਸੇ ਆਉਣ ਵਾਲੇ ਅਕਤੂਬਰ 'ਚ ਸੱਤਰ ਪਰਸੈਂਟ ਹੋ ਜਾਊਗਾ। ਸੁਣ ਲਿਓ ਮੇਰਾ ਹਿਸਾਬ ਕਿਤਾਬ, ਸੱਤਰ ਪਰਸੈਂਟ ਹੋ ਜਾਊਗਾ। ਪੁਰਾਣੀਆਂ ਕੱਸੀਆਂ, ਖਾਲੇ, ਰਜਵਾਹੇ, ਸੂਏ ਚਲਾ ਲੇ, ਅੰਡਰਗਰਾਉਂਡ ਪਾਈਪਾਂ ਪਾ ਲੀਆਂ। ਜਦੋਂ ਸੱਤਰ ਪਰਸੈਂਟ ਹੋ ਗਿਆ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਉਹ ਚੋਂ ਸਾਢੇ ਪੰਜ ਤੋਂ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ, ਕਿਉਂਕਿ ਉਸ ਖੇਤ ਦੇ ਵਿੱਚ ਨਹਿਰ ਦਾ ਪਾਣੀ ਪਹੁੰਚ ਜਾਊਗਾ। ਜਦੋਂ ਸਾਢੇ ਛੇ ਪੰਜ ਤੋਂ ਛੇ ਲੱਖ ਰੁਪਏ ਜਿਹੜਾ ਟਿਊਬਵੈੱਲ ਬੰਦ ਹੋ ਗਿਆ, ਉਹਦੇ ਨਾਲ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ, ਜਿਹੜੀ ਮੁਫਤ ਬਿਜਲੀ ਦਿੰਦੇ ਆ ਆਪਾਂ, ਹੁਣ ਝੋਨੇ ਵੇਲੇ ਦੇਵਾਂਗੇ, ਉਹਦੇ ਚੋਂ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਬਚੂਗਾ। ਤੇ ਉਹ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਕਿੱਥੇ ਲੱਗੂਗਾ? ਉਹ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਏ ਨਾਲ ਜਿਹੜਾ ਆਪਾਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਸਨਮਾਨ ਦੇਣ ਦੀ ਗੱਲ ਕੀਤੀ ਹੈ, ਉਹ ਸ਼ੁਰੂ ਹੋਊਗਾ। ਸਾਰਾ ਹਿਸਾਬ ਲਾਈ ਬੈਠਾ ਮੈਂ। ਮੈਂ ਉਦਾਂ ਦਾ ਲੀਡਰ ਨਹੀਂ ਹੈਗਾ। ਮੈਂ ਚਾਹੁੰਦਾ ਤਾਂ ਵੋਟਾਂ ਤੋਂ ਪਹਿਲਾਂ ਦੋ ਮਹੀਨੇ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਲੋਲੀਪੌਪ ਦੇ ਦਿੰਦੇ, ਬਾਅਦ ਚ ਬੰਦ ਕਰ ਦਿੰਦੇ। ਨੋ, ਮੈਂ ਕਿਹਾ ਵੀ ਜਿੱਦੇ ਸ਼ੁਰੂ ਕਰਨਾ ਬਿਜਲੀ ਦੇ ਬਿੱਲਾਂ ਵਾਂਗੂ, ਫਿਰ ਦੁਬਾਰਾ ਉਹ ਸਕੀਮ ਟੁੱਟਣੀ ਨਹੀਂ ਚਾਹੀਦੀ ਵਿਚਾਲੋਂ। ਜਿੱਦੇ ਸ਼ੁਰੂ ਹੋ ਗਿਆ, ਉਹਦੇ ਹਰੇਕ ਮਹੀਨੇ ਹਜ਼ਾਰ ਆਊਗਾ। ਜਿਵੇਂ ਬਿਜਲੀ ਦਾ ਬਿੱਲ ਹਰ ਮਹੀਨੇ ਗਰਮੀ ਹੋਵੇ ਸਰਦੀ ਹੋਵੇ ਜ਼ੀਰੋ ਆਉਂਦਾ ਹੈ, ਤਾਂ ਕਰਾਂਗੇ ਕੰਮ ਅਸੀਂ। ਕੇਜਰੀਵਾਲ ਜੀ ਨੇ ਸਾਨੂੰ ਦੱਸਿਆ, ਪੰਜ ਵਾਅਦੇ ਕਰਕੇ ਛੇ ਪੂਰੇ ਕਰ ਦੋਗੇ ਲੋਕ ਸ਼ਾਬਾਸ਼ੇ ਦੇਣਗੇ, ਛੇ ਵਾਅਦੇ ਕਰਕੇ ਪੰਜ ਪੂਰੇ ਕਰੋਗੇ ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਕੀਤੇ। ਇਸ ਕਰਕੇ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ। ਵੀਰੋ, ਅੱਜ ਰੋਪੜ ਆ ਕੇ ਮੈਨੂੰ ਆ ਖੁਸ਼ੀ ਹੋਈ ਹੈ ਕਿ ਤੁਸੀਂ ਤਾਂ ਤਿਆਰ ਬੈਠੇ ਹੋ। ਮੈਨੂੰ ਤਾਂ ਲੱਗਦਾ ਕਈ ਤਾਂ ਇੰਨੇ ਵੀ ਕਾਹਲੇ ਹੋਣੇ ਯਾਰ ਅੱਜ ਨਹੀਂ ਵੋਟਾਂ ਪੈ ਸਕਦੀਆਂ, ਮਸ਼ੀਨ ਦਾ ਬਟਨ ਦੱਬਣ ਨੂੰ ਕਾਹਲੇ ਹੋਏ ਪਏ ਆ।
ਤੁਸੀਂ ਬਹੁਤ ਉਹ ਉੱਥੋਂ ਲੈ ਕੇ ਬੜੇ ਨਾਅਰੇ ਲਾਏ, ਬੜੇ ਜੋਸ਼ ਨਾਲ ਚੀਕਾਂ ਮਾਰੀਆਂ, ਭੜਾਸ ਕੱਢੀ। ਮੈਂ ਹਰੇਕ ਪ੍ਰੋਗਰਾਮ ਤੇ ਪੰਦਰਾਂ ਤੋਂ ਵੀਹ ਸਕਿੰਟ ਲੋਕਾਂ ਵੱਲ ਨੂੰ ਮਾਈਕ ਕਰ ਦਿੰਦਾ ਹੁੰਨਾ ਤਾਂ ਕਿ ਸੱਤਰ ਸਾਲ ਦੀ ਜਿਹੜੀ ਭੜਾਸ ਹੈ, ਤਿੰਨ ਪੀੜ੍ਹੀਆਂ ਦੀ ਭੜਾਸ ਹੈ, ਉਹ ਨਿਕਲ ਸਕੇ। ਲੈ ਹੁਣ ਤੁਹਾਨੂੰ ਮੌਕਾ ਦੇ ਦਿੰਦੇ ਆ, ਚੀਕਾਂ ਮਾਰ ਲਓ, ਨਾਅਰੇ ਲਾ ਲਓ, ਜੋ ਦਿਲ ਚ ਆਉਂਦਾ ਕਰ ਲਓ। ਇਨਕਲਾਬ! ਮੇਰੇ ਵੀਰੋ, ਇਹ ਵਿਰੋਧੀ ਪਾਰਟੀ ਵਾਲਿਆਂ ਨੂੰ ਪਤਾ ਲੱਗ ਗਿਆ, ਮੈਂ ਜਾਇਆ ਆਇਆ ਸਾਰੇ ਪਾਸੇ, ਬੱਦਲਬਾਈ ਤੇਰਾਂ ਜ਼ੀਰੋ ਵਾਲੀ ਬੱਦਲਬਾਈ ਆ, ਤੁਸੀਂ ਦੇਖਦੇ ਜਾਓ ਹੁੰਦਾ ਕੀ ਆ। ਗੁਰਦਾਸਪੁਰੀਏ ਵੀ ਤਿਆਰ ਨੇ, ਅੰਮ੍ਰਿਤਸਰੀਏ ਵੀ ਤਿਆਰ ਨੇ, ਖਡੂਰ ਸਾਹਿਬ ਵਾਲੇ ਵੀ ਤਿਆਰ ਨੇ, ਬਾਘੇ ਪੁਰਾਣੇ ਫਰੀਦਕੋਟ ਵਾਲੇ ਵੀ ਤਿਆਰ ਨੇ, ਫਿਰੋਜ਼ਪੁਰ ਵਾਲੇ ਵੀ ਤਿਆਰ ਨੇ, ਜਲੰਧਰ ਵਾਲੇ ਵੀ ਤਿਆਰ ਨੇ, ਸੰਗਰੂਰ ਵਾਲੇ ਵੀ ਤਿਆਰ ਨੇ, ਲੁਧਿਆਣੇ ਵਾਲੇ ਵੀ ਤਿਆਰ ਨੇ ਤੇ ਅੱਜ ਅਨੰਦਪੁਰ ਸਾਹਿਬ ਵਾਲੇ ਵੀ ਤਿਆਰ ਬੈਠੇ ਨੇ। ਦੇਖੋ, ਮੈਂ ਤਾਂ ਵਿਧਾਨ ਸਭਾ ਦੇ ਸਾਡੇ ਡਿਪਟੀ ਸਪੀਕਰ ਸਾਹਿਬ ਬੈਠੇ ਆ, ਤੁਹਾਡੇ ਆਪਣੇ ਐਮਐਲਏ ਚੱਢਾ ਸਾਹਿਬ ਨੇ, ਤੁਹਾਡੇ ਆਪਣੇ ਮੰਤਰੀ ਸਾਹਿਬਾਨ ਨੇ, ਹਰਜੋਤ ਬੈਂਸ ਜੀ, ਸਾਡੇ ਅਨਮੋਲ ਗਗਨਮਾਨ, ਸਾਡੇ ਸਾਰੇ ਤੁਸੀਂ ਬਣਾਏ ਹੋਏ ਲੀਡਰ ਨੇ। ਅਸੀਂ ਕੌਣ ਆ? ਅਸੀਂ ਤਾਂ ਆਮ ਘਰਾਂ ਦੇ ਧੀਆਂ ਪੁੱਤ। ਵੀਰੋ, ਇਹ ਵਿਧਾਨ ਸਭਾ 'ਚ ਕੀ ਕਰਦੇ ਸੀ? ਬੋਲ ਕੇ ਨਿਕਲ ਜਾਂਦੇ ਸੀ, ਘਰੇ ਜਾ ਵੜਦੇ, ਜਾ ਕੇ ਸੌਂ ਜਾਂਦੇ ਸੀ, ਜਾਂ ਫਿਰ ਮੇਰੇ ਵਿਰੁੱਧ ਨਾਅਰੇ ਲਾ ਕੇ ਸਾਰੇ ਬਾਈਕਾਟ ਕਰ ਜਾਂਦੇ ਸੀ। ਇੱਕ ਦਿਨ ਮੈਂ ਜਿੰਦਾ ਲੈ ਗਿਆ ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਗੱਲ ਇੱਥੇ ਆ ਕੇ ਦੱਸੀ ਜਾ ਸਕਦੀ ਹੈ। ਵੀਰੋ, ਉਹ ਨਾ ਜਿਹੜਾ ਨਿਊ ਚੰਡੀਗੜ੍ਹ ਵਾਲੇ ਪਾਸੇ ਮੁੱਲਾਂਪੁਰ ਪੈਂਦਾ, ਜਿੱਥੇ ਮੈਚ ਹੁੰਦੇ ਆ, ਮੁੱਲਾਂਪੁਰ ਗਰੀਬਦਾਸ, ਉਹ ਜਿੰਦਾ ਨਾ ਉੱਥੇ ਇੱਕ ਦੁਕਾਨ ਤੋਂ ਲੈ ਕੇ ਗਏ ਸੀ। ਮੈਂ ਕਾਰਨ ਇਹਦਾ ਦੱਸ ਦਿੰਨਾ ਕਿ ਰੋਪੜ ਦੇ ਜਿੰਦੇ ਮਸ਼ਹੂਰ ਹੈ ਬਹੁਤ। ਸੋ ਰੋਪੜੀ ਜਿੰਦਾ ਲੈ ਕੇ ਗਿਆ ਸੀ ਉੱਥੇ ਮੈਂ। ਰੋਪੜੀ ਜਿੰਦਾ ਜਿੱਥੇ ਲੱਗ ਗਿਆ ਲੱਗ ਗਿਆ, ਫਿਰ ਮੁੜ ਕੇ ਨਹੀਂ ਖੁੱਲਦਾ। ਆਮ ਆਦਮੀ ਕਲੀਨਿਕ ਅੱਠ ਸੌ ਉਨੱਤੀ ਖੁੱਲ ਗਏ, ਡੇਢ ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ। ਸਾਰੇ ਟੈਸਟ ਫ੍ਰੀ ਨੇ, ਸਾਰੀਆਂ ਦਵਾਈਆਂ ਫ੍ਰੀ ਨੇ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ।